ਇੱਕ ਇਨਕਾਊਂਟਰ ਹੋਇਆ ਵਾ ਜੈਂਗਸਟਰ ਦਾ ਇੱਕ 15 ਜੂਨ ਦੀ ਰਾਤ ਇੱਕ ਫਾਇਰਿੰਗ ਇਨਸਿਡੈਂਟ ਹੋਇਆ ਸੀਗਾ ਜਿੱਥੇ ਪੁਲਿਸ ਨੂੰ ਇੱਕ ਇਤਲਾ ਮਿਲੀ ਸੀਗੀ ਕਿ ਦੋ ਗਰੁੱਪ ਦੇ ਵਿਚ ਲੜਾਈ ਦੇ ਵਿਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨikhil ਰਾਧਾ ਪਰਸਨ ਉਦੋਂ ਇੰਜਰਡ ਠੀਕ ਹੈ ਜਿਹਨੂੰ ਇਨੀਸ਼ੀਅਲੀ ਸਿਵਲ ਹਸਪੀਟਲ ਤੇ ਬਾਅਦ 32 ਚੰਡੀਗੜ੍ਹ ਦੇ ਵਿੱਚ ਰੈਫਰ ਕਰਤਾ ਸੀਗਾ ਕਿਉਂਕਿ ਫਾਇਰਿੰਗ ਦਾ ਇੱਕ ਬੜਾ ਹੀ ਸੈਂਸਿਟਿਵ ਮੁੱਦਾ ਇਨਸੀਡੈਂਟ ਸੀਗਾ ਤੇ ਮੇਜਰ ਇਨਸੀਡੈਂਟ ਸੀਗਾ ਮਲਟੀਪਲ ਟੀਮਸ ਐਸਪੀਡੀ ਵੀ ਓਵਰঅল ਸੁਪਰਵੀਜ਼ਨ ਅnder ਬਣਾਈ ਗਈ ਸੀ ਜਿੱਥੇ ਮੇਨਲੀ ਐਸਐਚਓ ਸਿਟੀ 2 ਤੇ ਇਹਨਾਂ ਦੇ ਨਾਲ ਇੱਕ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਤੇ ਡੀਐਸਪੀ ਸਮਰਾਲਾ ਦੇ ਅnder ਇਹ ਟੀਮਸ ਬਣਾਈ ਗਈ ਸੀ ਤੇ ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾ ਫਾਸ਼ ਵੀ ਕੀਤਾ ਤੇ ਪੂਰਾ ਜੋ ਇਨਾਦੇ ਵਜਾਇ ਰੰਜਿਸ਼ ਸੀਗੀ ਉਸ ਦਿਨ ਦੇ ਇਨਸਟੈਂਟ ਦੀ ਉਹਦਾ ਪਤਾ ਲਗਾਏ ਤੇ ਬੀਤੀ ਰਾਤ ਫਿਰ ਜੋ ਲੜਾਈ ਵਾਲਾ ਗਰੁੱਪ ਸੀਗਾ ਇਹਦੇ ਚਾਰ ਮੇਨ ਪਰਸਨ ਉਹ ਡਿਟੇਨ ਕੀਤੇ ਗਏ ਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਦੋ ਜੋ ਅਕਿਊਜ਼ਡ ਹੈ ਇੱਕ ਪ੍ਰਭਜੋਤ ਤੇ ਦੂਜਾ ਤੇਜਵੀਰ ਇਹਨਾਂ ਦੀ ਆਪਸ ਵਿੱਚ ਲੜਾਈ ਸੀਗੀ ਦੋਨਾਂ ਨੇ ਹੀ ਕੁਝ ਦਿਨਾ ਤੋਂ ਦੋਨੋਂ ਪਾਸੇ ਗੈਂਗਸਟਰ ਇਨਵੋਲਵ ਕੀਤਾ ਸੀਗਾ ਇੱਕ ਸਰਹੰਗ ਵੇਸਟ ਇੱਕ ਪੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਜੋ ਪ੍ਰਭਜੋਤ ਦਾ ਸਾਥ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਗੈਰੀ ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪਪੁਰ ਫਰਾਵਣ ਤੇ ਉਹਦੇ ਹੋਰ ਦੋ ਸਾਥੀ ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ ਤੇ ਜਿਹੜਾ ਕਿ ਰਾਵਣ ਸੀਗਾ ਰਾਵਣ ਔਰ ਔਰ ਗਗਨਦੀਪ ਜੋ ਹੈ ਉਹਨੇ ਇੱਕ ਆਪਣੀ ਪੁਸ਼ਤੀ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸਟੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ ਉਹਨਾਂ ਨੇ ਇੱਥੇ ਪਟਿਆਂ ਪਿੰਡ ਕੋਲ ਨਹਿਰ ਦੇ ਨੇੜੇ ਇੱਕ ਸੁਨਸਾਨ ਥਾਂ ਹੈ ਉੱਥੇ ਉਹਨੇ ਕੋ ਜੋ ਇਨਸਟੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ ਉਹਨੂੰ ਲੁਕੋਇਆ ਹੋਇਆ ਤੇ ਪੁਲਿਸ ਉਹਦੇ ਜਦੋਂ ਰਿਕਵਰੀ ਦੇ ਕਰਾਨ ਉਹਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਕਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭਜਣ ਦੀ ਨੀਅਤ ਨਾਲ ਤੇ ਪੁਲਿਸ ਦੇ ਨਾਲ ਥੋੜੀ ਆਲਟੇਕੇਸ਼ਨ ਵੀ ਹੋਈ ਤੇ ਉਹੀ ਦੌਰਾਨ ਇਨਕਾਊਂਟਰ ਦੇ ਵਿੱਚ ਉਹਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਜਿਹੜੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ ਤੇ ਇਹਦੇ ਖਿਲਾਫ ਪਹਿਲਾਂ ਕਿੰਨੇ ਮੁਕਾਦਮੇ ਦਰਜ ਨੇ ਜੀ ਹੁਣ ਤੱਕ ਸਾਡੀ ਜੋ ਮੁੱਢਲੀ ਤਫ਼ਤੀਸ਼ ਉਹਦੇ ਹਿਸਾਬ ਨਾਲ ਇਹਦੇ ਉੱਪਰ ਇੱਕ ਐਫਆਈਆਰ ਹੈ ਤੇ ਰੀਸੈਂਟਲੀ ਗੋਵਿੰਦਵਾਲ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਦੇ ਜੋ ਨਾਲ ਦੇ ਵੀ ਸਾਥੀ ਹੈ ਉਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਇਹਨਾਂ ਦੇ ਕਹਿਣ ਮੁਤਾਬਿਕ ਐਫ ਆਈ ਆਰਸ ਹੈ ਤੇ ਪੁਲਿਸ ਕਨਫਰਮ ਤਰੀਕੇ ਨਾਲ ਆਫਟਰ ਪ੍ਰੋਪਰ ਇਨਟੈਰੋਗੇਸ਼ਨ ਦਾਸ ਪੇਗੀ ਉਹਨੇ ਬੀਤੀ ਰਾਤ ਹੀ ਦੇਰ ਰਾਤ ਹੀ ਨਾਦੀ ਸਾਰੇ ਕੇ ਸਾਰੇ ਅਪ੍ਰੀਜ਼ੈਂਟ ਕਿਤੇ ਗਏ ਇਹਨਾਂ ਦੀ ਪੁੱਛਕਿਛ ਦੇ ਵਿੱਚ ਹੋਰ ਡੀਟੇਲਸ ਆ ਜਾਈਏ ਕਿ ਕਿਸੇ ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਕੋਈ ਸ਼ੱਕ ਫੇ ਲੱਗੀ ਜੀ ਆ ਸਰਟੀਫਿਕੇਟ ਸਾਡੇ ਐਸ ਐਚਓ ਸਾਹਿਬ ਦੇ ਨਾਲ ਅਲਟੇਕੇਸ਼ਨ ਹੋਈ ਹੈ ਸੋ ਅਨਦਰ ਵੇਸ ਹੀ ਇਲਾਜ ਕਰਾਂਗੇ ਤੇ ਅਲਟਰਗੇਸ਼ਨ ਦੌਰਾਨ ਹੀ ਜੋ ਅਕਿਊਜ਼ਡ ਹੈਗਾ ਉਹਦੀ ਸੱਜੀ ਜੋ ਲੱਤ ਉੱਤੇ ਗੋਲੀ ਵੱਗੀ। ਰਿਕਵਰੀ ਕੀਤੀ ਹੋਈ ਹੈ ਇਸ ਮਾਮਲੇ 'ਚ। ਹੁਣ ਤੱਕ ਆਜ ਵਾਲਾ ਜੋ ਇਹ ਵੈਪਨ ਜਿਹਨੂੰ ਅਸੀਂ ਰਿਕਵਰ ਕਰਾਣਾ ਹੈ ਸੀ ਵੀ ਉਹ ਰਿਕਵਰ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਮੈਨੂੰ ਲੱਗਦਾ ਹੋਰ ਵੈਪਨਸ ਵਗੈਰਾ ਦੀ ਅਗਰ ਇਹਨਾਂ ਦੇ ਕੋਲ ਹੋ ਸਕਦੇ ਹੈ ਤੇ ਰਿਕਵਰੀ ਪੁਲਿਸ ਵੱਲੋਂ ਵੀ ਕਰਾਈਏ। ਇਹ ਕਿਹੜੀ ਖੰਨੇ ਇਨਸੀਡੈਂਟ ਹੈ ਸੀ ਉਹਦੇ 'ਚ ਹੁਣ ਤੱਕ ਕਿੰਨੇ ਰਸਟ ਹੋ ਗਏ ਆਂਗੇ। ਚਾਰ ਜੋ ਮੇਨ ਦੋਸ਼ੀ ਹੈ ਐਫ ਆਈ ਆਰ ਦੇ ਉਹ ਤੇ ਇਹਨਾਂ ਦੇ ਦੋ-ਤਿੰਨ ਹੋਰ ਸਾਥੀ ਹੈ। ਉਹਨਾਂ ਨੂੰ ਐਪੀਐਨ ਕੀਤਾ ਗਿਆ ਸਾਥੀਆਂ ਦਾ ਰੋਲ ਹਜੇ ਪੁਲਿਸ ਵੈਰੀਫਾਈ ਕਰਕੇ ਫਿਰ ਅਪੋਰਟਿੰਗਲੀ ਐਕਸ਼ਨ ਲਏਗੀ ਤੇ ਚਾਰ ਪਰਸਨ ਦੀ ਅਰੈਸਟ ਹੋ ਚੁੱਕੀ ਹੈ ਸਰਕਾਰ ਪਹਿਲਾਂ ਹੀ ਗੈਂਗਸਟਰ ਬਾਦ ਦੇ ਖਿਲਾਫ ਆ ਜੀ ਇਸ ਤਰ੍ਹਾਂ ਜਿਹੜੇ ਗੈਂਗਸਟਰ ਜਿਹੜੇ ਆ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਨੇ ਕਈ ਮਾਮਲੇ ਸਾਹਮਣੇ ਆ ਗਏ ਕੀ 警告 ਜਿਲਾ ਚਾਹੁੰਨੀ ਸੀ ਅ 警告 ਤਾਂ ਦੇਖੋ ਕ੍ਰਿਮੀਨਲ 엘ਮੈਂਟਸ ਨੂੰ ਆਈ ਹੁੰਦੀ ਵੀ ਕਿ ਕ੍ਰਾਈਮ ਛੱਡ ਕੇ ਸਿੱਧੇ ਰਾਤ ਨੂੰ ਚੱਲ ਪਿਓ ਤੇ ਪੁਲਿਸ ਤਾਂ ਆਪਣਾ ਕੰਮ ਕਰਦੀ ਹੈ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਇਨਵੈਸਟੀਗੇਸ਼ਨ ਆਫ ਕ੍ਰਾਈਮ ਦੋ ਮੇਨ ਪੁਲਿਸ ਦੇ ਕੰਮ ਹੁੰਦੇ ਤੇ ਜੇਕਰ ਕੋਈ ਕ੍ਰਾਈਮ ਹੁੰਦਾ ਹੈ ਉਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜੋ ਅਕਿਊਜ਼ਡ ਹੁੰਦੇ ਉਹਨੂੰ ਫੜਿਆ ਜਾਂਦਾ ਹੈ ਤਾਂ